ਡੇਰਾ ਬਾਬਾ ਨਾਨਕ ਉਧਰ ਵਾਲੀ ਸਾਈਡ ਜਿਹੜੀ ਹੜ੍ਹਾਂ ਦੀ ਸਥਿਤੀ ਆ, ਪਰ ਤੁਸੀਂ ਮੀਆਂਵਿੰਡ ਦੇ ਤੇ ਜਵੰਦਪੁਰ ਦੇ ਮੌਜੂਦਾ ਹਾਲਾਤ, ਨੰਗੇ ਪੈਰੀ ਜਿਹੜਾ ਵਾ ਜਵੰਦਪੁਰ ਦੇ ਸਰਪੰਚ ਹਰਪਾਲ ਸਿੰਘ ਵੀ ਪੈਦਲ ਚੱਲ ਕੇ ਆ ਰਹੇ ਨੇ। ਆਏ ਨੇ ਕਰਮਚਾਰੀ, ਜਿਵੇਂ ਉਹਨਾਂ ਦੀਆਂ ਗੱਲਾਂ ਬਾਤਾਂ ਨੇ, ਲੱਗਦਾ ਹੈ ਕਿ ਜਿਵੇਂ ਗੋਂਗਲਾਂ ਤੋਂ ਮਿੱਟੀ ਝਾੜ ਕੇ ਜਿਹੜੀ ਹੈ ਉਹ ਵਾਪਸ ਮੁੜਦੇ ਹੋਏ ਜਿਹੜੇ ਆ ਕਰਮਚਾਰੀ ਦਿਖਾਈ ਦਿੱਤੇ। ਕਿਉਂ ਇਹਨਾਂ ਨੂੰ ਜਿਹੜੀ ਹੈ, ਜਿਵੇਂ ਬਾਲਿਆਂ ਨੂੰ ਪੁਰਾਣਿਆਂ ਨੂੰ ਸੇਕ ਲੱਗ ਜਾਂਦੀ ਸੀ, ਕਿਉਂ ਇਹਨਾਂ ਦੇ ਜਿਹੜਾ ਵਾ ਕੰਮ ਕਰਨ ਨੂੰ ਦਿਲ ਕਿਉਂ ਨਹੀਂ ਕਰਦਾ, ਇਹਨਾਂ ਨੂੰ ਸੇਕ ਕਿਉਂ ਜਿਹੜੀ ਲੱਗੀ ਹੋਈ ਆ? ਮੌਜੂਦਾ ਸਰਪੰਚ ਹਰਪਾਲ ਸਿੰਘ ਮੌਜੂਦ ਨੇ ਸਾਡੇ ਨਾਲ। ਸਰਪੰਚ ਸਾਹਿਬ, ਤੁਹਾਡੇ ਪਿੰਡ ਦੇ ਕੀ ਹਾਲਾਤ?
ਹਾਲਾਤ ਤੁਹਾਡੇ ਸਾਹਮਣੇ ਆ ਜੀ। ਵੇਖੋ, ਪਾਣੀ ਦੀ ਜਿਹੜੀ ਸਥਿਤੀ ਆ, ਇਸ ਵੇਲੇ ਘਰਾਂ ਦੇ ਵਿੱਚ ਵੜਨ ਨੂੰ ਤਿਆਰ ਹੋ ਗਿਆ ਪਾਣੀ, ਤੇ ਪ੍ਰਸ਼ਾਸਨ ਨੂੰ ਅਸੀਂ ਜਿਹੜਾ ਵਾ ਸੰਬੰਧਿਤ ਮਹਿਕਮੇ ਨੂੰ ਕਾਫੀ ਲੰਬੇ ਸਮੇਂ ਤੋਂ ਜਿਹੜੀ ਕੰਪਲੇਂਟ ਕਰਦੇ ਆ ਰਹੇ ਆ ਕਿ ਜਿਹੜਾ ਪਾਣੀ ਜਿਹੜਾ ਵਾ ਇਹਦੀ ਡਰੇਨ ਦੀ ਮੂਹਰਿਓਂ ਸਫਾਈ ਹੋ ਸਕੇ, ਜਿਹੜਾ ਘਰਾਂ ਦੇ ਵਿੱਚ ਗੰਦਾ ਪਾਣੀ ਆ ਉਹ ਨਾ ਵੜੇ, ਕਿਉਂਕਿ ਉਹਦੇ ਤੋਂ ਬਿਮਾਰੀਆਂ ਵੀ ਫੈਲਣੀਆਂ ਵਾ, ਹੋਰ ਵੀ ਬਹੁਤ ਜ਼ਿਆਦੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਣਾ ਸਾਨੂੰ।
ਹੂੰ ਹੂੰ
ਤੇ ਪ੍ਰਸ਼ਾਸਨ ਨੂੰ ਬੇਨਤੀ ਕਰਨ ਦੇ ਬਾਵਜੂਦ ਵੀ ਇਸ ਮਹਿਕਮੇ ਦੇ ਜੇਈ ਅਕਸ਼ੇ ਕੁਮਾਰ, ਉਹਨਾਂ ਨੂੰ ਬਹੁਤ ਦਫਾ ਜਿਹੜੀ ਅਸੀਂ ਕੰਪਲੇਂਟ ਕਰ ਚੁੱਕੇ ਹਾਂ। ਅੱਜ ਵੀ ਸਵੇਰੇ ਮੇਰੀ ਉਹਨਾਂ ਨਾਲ ਫੋਨ ਤੇ ਗੱਲ ਵੀ ਹੋਈ ਸੀ, ਪਰ ਕੋਈ ਵੀ ਉਹਨਾਂ ਵੱਲੋਂ ਨਹੀਂ ਆਇਆ। ਅੱਜ ਸਾਡੇ ਕੋਲ ਬਲਾਕ ਨਾਗੋਕੇ ਤੋਂ ਬੀਡੀਪੀਓ ਸਾਹਿਬ ਆਏ ਨੇ ਤੇ ਨਾਲ ਉਹਨਾਂ ਦੇ ਅਮਲਾ ਫੈਲਾ ਸਾਰਾ ਆਇਆ, ਵੇਖ ਕੇ ਜਿਹੜਾ ਮੌਕਾ ਵਾ ਉਹ ਸਾਡੇ ਕੋਲ ਗਏ ਆ, ਤੇ ਉਹਨਾਂ ਦੇ ਕਹਿਣ ਮੁਤਾਬਕ ਸਾਨੂੰ ਵਿਸ਼ਵਾਸ ਦਵਾਇਆ ਗਿਆ ਵੀ ਅਸੀਂ ਜਿਹੜੀ ਆ ਤੁਹਾਨੂੰ ਇੱਥੋਂ ਆਪਣੇ ਵੱਲੋਂ ਵੀ ਕੰਪਲੇਂਟ ਜਿਹੜੀ ਲਿਖ ਕੇ ਐਸਡੀਐਮ ਸਾਹਿਬ ਨੂੰ ਤੇ ਸੰਬੰਧਿਤ ਮਹਿਕਮੇ ਨੂੰ ਜਿਹੜੀ ਜਲਦੀ ਇਹਦਾ ਹੱਲ ਜਿਹੜਾ ਕਰਵਾਇਆ ਜਾਊਗਾ।
ਹੂੰ ਪਰ ਜਦੋਂ ਉਹ ਕਹਿ ਰਹੇ ਸਨ ਕਿ ਸਾਨੂੰ ਲਿਖ ਕੇ ਦਿਓ, ਤਾਂ ਤੁਹਾਡੇ ਵੱਲੋਂ ਇਹ ਕਹਿਣਾ ਸੀ ਕਿ ਬੜੀ ਵਾਰ ਲਿਖ ਕੇ ਦੇ ਚੁੱਕੇ ਹਾਂ ਪਰ ਕੋਈ ਕਾਰਵਾਈ ਨਹੀਂ ਹੋਈ, ਫਿਰ ਕੀ ਆਸ਼ਵਾਸਨ ਦਿੱਤਾ?
ਮੇਰਾ ਸਵਾਲ ਇਹ ਸੀ ਕਿ ਦੋ ਮਹੀਨੇ ਪਹਿਲੋਂ ਅਸੀਂ ਜਿਹੜੀ ਆ ਡਰੇਨ ਵਿਭਾਗ ਨੂੰ ਲਿਖਤੀ ਕੰਪਲੇਂਟ ਇੱਕ ਵਾਰੀ ਨਹੀਂ ਕਾਫੀ ਦਫਾ ਦੇ ਚੁੱਕੇ ਆ ਵੀ ਇਹਦੀ ਜਿਹੜੀ ਡਰੇਨ ਦੀ ਖਲਾਈ ਹੋ ਸਕੇ ਤੇ ਇਹਦੇ ਜਿਹੜੇ ਆ ਬੰਨ ਜਿਹੜੇ ਕੰਢੇ ਇਹਦੇ ਬੱਝੇ ਜਾਣ, ਤਾਂ ਜੋ ਜਿਹੜਾ ਪਾਣੀ ਜਿਹੜਾ ਡਰੇਨ ਦਾ ਵਾ ਘਰਾਂ ਦੇ ਵਿੱਚ ਜ਼ਮੀਨਾਂ ਦੇ ਵਿੱਚ ਨਾ ਵੜੇ, ਕਿਉਂਕਿ ਫਸਲਾਂ ਦਾ ਵੀ ਨੁਕਸਾਨ ਆ ਤੇ ਘਰਾਂ ਦੇ ਵਿੱਚ ਵੜਿਆ ਵਾ ਉਹਨਾਂ ਚੀਜ਼ਾਂ ਘਰਾਂ ਦਾ ਵੀ ਨੁਕਸਾਨ ਆ, ਤੇ ਇਸ ਚੀਜ਼ ਦਾ ਜਿਹੜਾ ਵਾ ਪੁਖਤਾ ਪ੍ਰਬੰਧ ਜਿਹੜਾ ਕੀਤਾ ਜਿਹੜਾ ਜਾਣਾ ਚਾਹੀਦਾ ਵਾ।
ਹੂੰ ਹੂੰ ਬਿਲਕੁਲ। ਕੀ ਲੱਗਦਾ ਵਾ ਕਿ ਜਦੋਂ ਤੁਸੀਂ ਮੌਜੂਦਾ ਸਰਪੰਚ ਜੇ ਸਰਕਾਰ ਤੁਹਾਡੀ ਹੈ, ਤੁਹਾਡੀ ਸੁਣਵਾਈ ਨਹੀਂ ਹੋ ਰਹੀ, ਤੇ ਫਿਰ ਆਮ ਆਦਮੀ ਦੀ ਜਿਹੜਾ ਨਾਰਮਲ ਬੰਦੇ ਜਾਂਦੇ ਉਹਨਾਂ ਦੀ ਸੁਣਵਾਈ ਫਿਰ ਕਿਵੇਂ ਹੁੰਦੀ ਹੋਊਗੀ?
ਵੇਖੋ, ਇਹਦੇ ਵਿੱਚ ਜਿਹੜੀ ਆਪਾਂ ਸਰਕਾਰ ਦੀ ਗੱਲ ਕਰਦੇ ਹਾਂ, ਸਰਕਾਰ ਵੱਲੋਂ ਕੋਈ ਵੀ ਇਹੋ ਜਿਹੀ ਕਮੀ ਪੇਸ਼ੀ ਨਹੀਂ ਆ। ਇਹ ਅੱਗੇ ਜਿਹੜੇ ਮਤਲਬ ਮੁਲਾਜ਼ਮ ਨੇ ਕੰਮ ਕਰਨ ਤੋਂ ਜਿਹੜੇ ਆਨਾਕਾਨੀ ਕਰਦੇ ਨੇ, ਉਹਨਾਂ ਦੀਆਂ ਅਣਗਹਿਲੀਆਂ ਕਰਕੇ ਸਰਕਾਰ ਵੱਲੋਂ ਤੇ ਸਖਤ ਹਦਾਇਤਾਂ ਨੇ ਵੀ ਜੋ ਵੀ ਪਿੰਡਾਂ ਦੀਆਂ ਸਥਿਤੀਆਂ ਵਾ ਪਾਣੀ ਦਾ ਕਾਰਨ, ਉਹਨਾਂ ਦਾ ਜਾਇਜ਼ਾ ਲੈ ਕੇ ਤੇ ਉਹਨਾਂ ਦੇ ਪ੍ਰਬੰਧ ਜਿਹੜੇ ਆ ਕੀਤੇ ਜਾਣੇ ਚਾਹੀਦੇ ਆ। ਇਹ ਮੈਂ ਜਿਹੜੇ ਅੱਗੇ ਮੁਲਾਜ਼ਮ ਉਹਨਾਂ ਦੀ ਨਲਾਇਕੀ ਸਮਝੂਗਾ ਕਿ ਉਹ ਇਹ ਇਸ ਚੀਜ਼ ਨੂੰ ਅਣਦੇਖੀ ਕਰਕੇ ਤੇ ਜਿਹੜਾ ਵਾ ਆਪਣਾ ਟਾਈਮ ਜਿਹੜਾ ਟਪਾ ਰਿਹਾ।
ਜੇ ਹੁਣ ਵੀ ਕੋਈ ਵੀ ਐਕਸ਼ਨ ਉਹਨਾਂ ਦੇ ਵੱਲੋਂ ਨਹੀਂ ਕੀਤਾ ਜਾਂਦਾ ਤਾਂ ਫਿਰ ਤੁਹਾਡੇ ਵੱਲੋਂ ਕਿਹੜਾ ਐਕਸ਼ਨ ਹੋਊਗਾ?
ਅਸੀਂ ਆਪਣੇ ਪਿੰਡ ਵੱਲੋਂ ਲਿਖਤੀ ਜਿਹੜਾ ਮਤਾ ਪਾ ਕੇ ਆਲਰੇਡੀ ਪਹਿਲਾਂ ਵੀ ਦੇ ਚੁੱਕੇ ਹਾਂ, ਤੇ ਹੁਣ ਵੀ ਅਸੀਂ ਦੋ ਪਿੰਡ ਜਾਂ ਚਾਰ ਪਿੰਡਾਂ ਨੂੰ ਇਕੱਠੇ ਕਰਕੇ ਜਿਨ੍ਹਾਂ ਦੇ ਵਿੱਚ ਦੀ ਡਰੇਨ ਲੰਘਦੀ ਆ, ਸਾਰਿਆਂ ਵੱਲੋਂ ਇੱਕ ਮਤਾ ਸਾਂਝਾ ਮਤਾ ਪਾ ਕੇ ਜਿਹੜਾ ਵਾ ਸੰਬੰਧਿਤ ਮਹਿਕਮੇ ਨੂੰ, ਜੇਈ ਆਪਣੇ ਡਰੇਨ ਵਿਭਾਗ ਨੂੰ ਜਿਹੜਾ ਉਹ ਦਿੱਤਾ ਜਾਊਗਾ ਤੇ ਐਸਡੀਐਮ ਸਾਹਿਬ ਨੂੰ ਦਿੱਤਾ ਜਾਊਗਾ।
ਹੂੰ ਕੀ ਤੁਹਾਡੇ ਇਲਾਕੇ ਦੇ ਜੇ ਕਰ ਲਈਏ।